ਦੇਸਾਂ ਵਿਦੇਸਾਂ ਵਿੱਚ ਗੁਰੂ ਰੂਪ ਗੁਰੂ ਜੀ ਦੀ ਸਾਜੀ ਨਵਾਜੀ ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਸਹਿਜੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਦਿੱਤਾ ਹੋਇਆ ਜੈਕਾਰਾ ਬੁਲੰਦ ਕਰੋ, ਕਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੈਂ ਤੁਹਾਨੂੰ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਕਿ ਫੇਸਬੁੱਕ ਮੈਂ ਜਦੋਂ ਵੀ ਦੇਖਦਾ ਆ, ਪਿੱਛੇ ਜੇ ਬੜਾ ਰੌਲਾ ਪਿਆ ਸੀ ਕਿ ਜਿਹੜੀਆਂ ਰੀਲਾਂ ਨੇ ਜਾਂ ਇੱਥੇ ਲੱਚਰਤਾ ਬੜੀ ਆਉਂਦੀ ਹੈ, ਪਰ ਕੀ ਕਰੀਏ, ਜਿਹੜੀ ਚੰਗੀਆਂ ਵੀਡੀਓ ਆ ਉਹ ਸੰਗਤ ਅਣਸੁਣੀਆਂ ਕਰ ਦਿੰਦੀਆਂ ਨੇ, ਉਹ ਵੀਡੀਓ ਨੂੰ ਸ਼ੇਅਰ ਨਹੀਂ ਕਰਦੀਆਂ। ਤਾਂ ਇਸ ਵਕਤ ਮੈਂ ਮੌਜੂਦ ਹਾਂ ਮਜੀਠੇ ਹਲਕੇ ਦੇ ਪਿੰਡ ਹੈ ਭੰਗਾਲੀ ਕਲਾਂ। ਤਾਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਤਾਂ ਬੇਨਤੀ ਹੈ ਤੁਹਾਨੂੰ ਕਿ ਮੈਂ ਪਿੰਡ ਮਜੀਠੇ ਹਲਕੇ ਦਾ ਪਿੰਡ ਹੈ ਭੰਗਾਲੀ ਕਲਾਂ, ਤਾਂ ਇੱਥੋਂ ਦੀ ਇੱਕ ਧੰਨ ਧੰਨ ਬਾਬਾ ਬੀਰ ਸਾਹਿਬ ਗੁਰਮਤਿ ਪ੍ਰਚਾਰ ਸਭਾ, ਜੋ ਕਿ ਵਿਧਵਾ ਬੀਬੀਆਂ ਨੂੰ ਇੱਕ ਲੰਬੇ ਸਮੇਂ ਤੋਂ ਫ੍ਰੀ ਰਾਸ਼ਨ ਦੀ ਸੇਵਾ ਕਰਦੀਆਂ ਨੇ, ਔਰ ਜਿਹੜੇ ਸੇਵਾਦਾਰ ਸੇਵਾ ਕਰਦੇ ਨੇ ਉਹ ਬੜੇ ਭਾਗਾਂ ਵਾਲੇ ਨੇ, ਤੇ ਜਿਹੜੇ ਸੇਵਾ ਕਰਨਾ ਹੀ ਚਾਹੁੰਦੇ ਆ ਉਹਨਾਂ ਨੂੰ ਆਪਾਂ ਇਸ ਸੰਸਥਾ ਦਾ ਨੰਬਰ ਵੀ ਦੇਵਾਂਗੇ, ਜੇ ਤੁਸੀਂ ਕਹੋ ਤਾਂ ਸਕੈਨਰ ਵੀ ਤੁਹਾਨੂੰ ਦੇਵਾਂਗੇ। ਪਰ ਜੇ ਤੁਸੀਂ ਸੇਵਾ ਕਰ ਸਕਦੇ ਹੋ ਠੀਕ ਹੈ, ਕੋਈ ਸੌ ਕਰਦੇ, ਪੰਜ ਸੌ ਕਰਦੇ, ਇਹ ਸੇਵਾ ਤੁਹਾਡੀ ਜਿਹੜੀ ਹੈ ਸਫਲ ਜਾਣੀ ਆ। ਇਹਦਾ ਇੱਕ ਇੱਕ ਚਵਾਨੀ ਜਿਹੜੀ ਇੱਕ ਇੱਕ ਰੁਪਈਆ ਜਿਹੜਾ ਵਾ ਉਹ ਸੰਗਤਾਂ ਦੇ, ਉਹ ਬੀਬੀਆਂ ਜਿਹੜੀਆਂ ਵਿਧਵਾ ਬੀਬੀਆਂ ਨੇ ਉਹਨਾਂ ਨੂੰ ਜਾਣਾ ਤੇ ਉਹਨਾਂ ਦੇ ਰਾਸ਼ਨ ਪਾਣੀ ਚੱਲਣਾ, ਮਹੀਨਾ ਚੱਲਣਾ। ਤੇ ਵੈਸੇ ਵੀ ਕਹਿੰਦੇ ਨੇ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਏ। ਤੇ ਇਹ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਤੁਸੀਂ ਇਸ ਸਭਾ ਦੀ ਅਹ, ਧੰਨ ਧੰਨ ਬਾਬਾ ਬੀਰ ਸਿੰਘ ਗੁਰਮਤਿ ਪ੍ਰਚਾਰ ਸਭਾ ਦੀ ਆ ਬੇਨਤੀ ਨੂੰ ਪ੍ਰਵਾਨ ਕਰਨਾ। ਤੇ ਉਹਨਾਂ ਸੇਵਾਦਾਰਾਂ ਨਾਲ ਮੈਂ ਗੱਲਬਾਤ ਕਰਾ ਰਿਹਾ ਜੀ ਤੁਹਾਡੀ, ਆਓ ਕਰਦੇ ਹਾਂ ਜੀ ਉਹਨਾਂ ਨਾਲ ਗੱਲਬਾਤ।
ਧੰਨ ਬਾਬਾ ਬੀਰ ਸਿੰਘ ਗੁਰਮਤਿ ਪ੍ਰਚਾਰ ਸਭਾ ਵੱਲੋਂ ਤੇ ਸਮੂਹ ਵੀਰਾਂ ਵੱਲੋਂ ਪਾਤਸ਼ਾਹ ਜੀ ਪਾਤਸ਼ਾਹ ਜੀ ਹਰ ਮਹੀਨੇ ਦੀ ਤਰ੍ਹਾਂ ਸੱਚੇ ਪਾਤਸ਼ਾਹ ਜੀ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਦੀ ਸੇਵਾ ਕੀਤੀ ਜਾਂਦੀ। ਅੱਜ ਵੀ ਸੱਚੇ ਪਾਤਸ਼ਾਹ ਰਾਸ਼ਨ ਦੀ ਸੇਵਾ ਕਰਨੀ, ਆਪ ਆਗਿਆ ਬਖਸ਼ੋ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕਰ ਚੁੱਕਾ ਕਿ ਆਓ ਜੀ ਆਪਾਂ ਗੱਲਬਾਤ ਕਰਦੇ ਹਾਂ ਧੰਨ ਧੰਨ ਬਾਬਾ ਬੀਰ ਸਿੰਘ ਅ, ਗੁਰਮਤਿ ਪ੍ਰਚਾਰ ਸਭਾ ਦੇ ਉਹ ਸੇਵਾਦਾਰ ਜਿਹੜੇ ਇੱਕ ਲੰਬੇ ਸਮੇਂ ਤੋਂ ਅ, ਸੇਵਾ ਨਿਭਾ ਰਹੇ ਨੇ। ਅ, ਸਭ ਤੋਂ ਪਹਿਲਾਂ ਮੈਂ ਗੱਲਬਾਤ ਕਰ ਰਿਹਾ ਜੀ ਜੋ ਕਿ ਬਹੁਤ ਹੀ ਸਤਿਕਾਰਯੋਗ ਨੇ ਅ, ਸਾਡੇ ਅ, ਸ਼੍ਰੋਮਣੀ ਕਮੇਟੀ ਦੇ ਵਿੱਚ ਉਹ ਗੁਰਮਤਿ ਦਾ ਪ੍ਰਚਾਰ ਕਰਦੇ ਨੇ ਔਰ ਸ- ਬੱਚਿਆਂ ਨੂੰ ਬੜੀ ਵਧੀਆ ਸਿੱਖਿਆ ਦਿੰਦੇ ਨੇ ਜੋ ਗੁਰਬਾਣੀ ਦੇ ਨਾਲ ਜੋੜਨ ਵਾਸਤੇ, ਗੁਰੂ ਦੇ ਨਾਲ ਜੋੜਨ ਵਾਸਤੇ। ਤਾਂ ਉਹ ਇਸ ਸੰਸਥਾ ਦਾ ਵੀ ਹਿੱਸਾ ਨੇ, ਇਹ ਸੇਵਾ ਨਿਭਾ ਰਹੇ ਨੇ। ਤੇ ਆਓ ਜੀ ਗੱਲਬਾਤ ਕਰਦੇ ਹਾਂ ਜੀ ਭਾਈ ਦਿਲਬਾਗ ਸਿੰਘ ਜੀ ਅ, ਭੰਗਾਲੀ ਕਲਾਂ ਨਾਲ। ਅ, ਭੰਗਾਲੀ ਸਾਹਿਬ, ਸਭ ਤੋਂ ਪਹਿਲਾਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਸੰਗਤਾਂ ਨਾਲ ਫਤਿਹ ਸਾਂਝੀ ਕਰੀ ਜੀ ਆਪਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭੰਗਾਲੀ ਸਾਹਿਬ, ਕੀ ਅ, ਸੰਗਤਾਂ ਦਾ ਵਚਨ ਕਰਨਾ ਚਾਹੁੰਦੇ ਜੋ ਤੁਸੀਂ ਫ੍ਰੀ ਰਾਸ਼ਨ ਲੰਬੇ ਸਮੇਂ ਤੋਂ ਸੰਗਤਾਂ ਨਾਲ ਦੇ ਰਹੇ ਹੋ?
ਹਾਂਜੀ, ਅਸੀਂ ਪਹਿਲਾਂ ਤੇ Wattan Di Mitti ਦੇ ਚੈਨਲ ਨੂੰ ਧੰਨਵਾਦ ਕਰਦੇ ਹਾਂ, ਜਿਹੜੀ ਸਾਡੀ ਜਿਹੜੀ ਇਹ ਇਹ ਖਬਰ ਹੈ ਇਹ ਪਿੰਡ ਪਿੰਡ ਘਰ ਘਰ ਤੱਕ ਪਹੁੰਚਾਉਂਦੇ ਨੇ। ਬੇਨਤੀ ਹੈ ਵੀ ਧੰਨ ਧੰਨ ਬਾਬਾ ਬੀਰ ਸਿੰਘ ਗੁਰਮਤਿ ਪ੍ਰਚਾਰ ਸਭਾ ਵੱਲੋਂ ਸਾਰੇ ਸਰਪੰਚ ਸਾਹਿਬ ਨਗਰ ਦੇ ਨੇ, ਸਰਦਾਰ ਗੁਰਦੀਪ ਸਿੰਘ, ਨਰਵੈਰ ਸਿੰਘ ਜੀ, ਸਾਰੇ ਭਾਈ ਸਾਹਿਬ ਜਿਹੜੇ ਨੇ, ਹਰ ਮਹੀਨੇ ਇਹ ਜਿਹੜੀ ਸੇਵਾ ਕੀਤੀ ਜਾਂਦੀ ਹੈ, ਤਕਰੀਬਨ ਪੰਦਰਾਂ ਤੋਂ ਵੀਹ ਬੀਬੀਆਂ ਦੀ ਸੇਵਾ ਕੀਤੀ ਜਾਂਦੀ ਹੈ ਹਰ ਸਾਲ ਹੀ। ਤੇ ਅਸੀਂ ਇਹੋ ਬੇਨਤੀ ਕਰਦੇ ਹਾਂ ਕਿ ਜਿੰਨ ਜਿਹੜੇ ਵੀ ਇਹ ਵੀਰ ਸੇਵਾ ਵੇ ਵੇਂਹਦੇ ਆ ਸੇਵਾ ਨੂੰ, ਤੇ ਆਪਣਾ ਕੋਈ ਯੋਗਦਾਨ ਪਾਉਣਾ ਹੋਵੇ ਤਾਂ ਉਹ ਵੀ ਇਸ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾ ਸਕਦੇ ਨੇ। ਇਹ ਦਾਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਵੱਲੋਂ ਪ੍ਰਚਾਰਕ ਦੀ ਡਿਊਟੀ ਵੀ ਹਲਕੇ ਵਿੱਚ ਨਿਭਾ ਰਹੇ ਨੇ। ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ ਵੀ ਸੁਨੇਹਾ ਮੈਸੇਜ ਦੇ ਰਹੇ ਨੇ। ਸਮੇਂ ਸਮੇਂ ਗੁਰਮਤਿ ਸਿਖਲਾਈ ਕੈਂਪ ਵੀ ਲਾਏ ਜਾਂਦੇ ਨੇ। ਸਮੇਂ ਸਮੇਂ ਹੁਣ ਗੁਰੂ ਤੇਗ ਬਹਾਦਰ ਪਾਤਸ਼ਾਹ ਹਿੰਦ ਦੀ ਚਾਦਰ, ਉਹਨਾਂ ਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਦਾ ਮਹਾਨ ਸ਼ਹੀਦੀ ਜਿਹੜਾ ਸ਼ਤਾਬਦੀ ਹੈ ਉਹ ਮਨਾਈ ਜਾ ਰਹੀ ਹੈ। ਪਿੰਡ ਪਿੰਡ ਜਾ ਕੇ ਸੁਨੇਹਾ ਦਿੱਤਾ ਜਾ ਰਿਹਾ ਹੈ ਤੇ ਨਾਲ ਨਾਲ ਇਹ ਸੇਵਾਵਾਂ ਦੇ ਵਿੱਚ ਵੀ ਜਦੋਂ ਵੀ ਸਾਨੂੰ ਸਮਾਂ ਮਿਲਦਾ ਸੇਵਾਵਾਂ ਦੇ ਵਿੱਚ ਵੀ ਯੋਗਦਾਨ ਪਾਈਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਦੂਜੇ ਸਿੰਘ ਨੇ ਸਾਡੇ ਨਾਲ ਜੀ ਭਾਈ ਸਾਹਿਬ ਭਾਈ ਨਿਰਵੈਰ ਸਿੰਘ ਜੀ ਖਾਲਸਾ, ਜਿਨ੍ਹਾਂ ਦੇ ਗ੍ਰਹਿ ਵਿਖੇ ਅਸੀਂ ਪਹੁੰਚੇ ਹਾਂ ਔਰ ਬੜੀ ਮਾਲਕ ਦੀ ਇਹਨਾਂ ਤੇ ਕਿਰਪਾ, ਪਰ ਇੱਕ ਲੰਮੇ ਸਮੇਂ ਤੋਂ ਸੇਵਾ ਨਿਭਾ ਰਹੇ ਨੇ। ਆਪਾਂ ਜੇ ਸੋਚੀਏ ਤਾਂ ਅੱਜ ਸਮੇਂ ਦੇ ਵਿੱਚ ਇਕੱਲਾ ਆਪਣੇ ਘਰ ਦਾ ਖਰਚਾ ਹੀ ਚਲਾਉਣਾ ਬੜਾ ਔਖਾ, ਪਰ ਫਿਰ ਵੀ ਇਹਨਾਂ ਦਾ ਇੱਕ ਯੋਗ ਸ਼ਲਾਘਾਯੋਗ ਉਪਰਾਲਾ ਹੈ ਕਿ ਜੋ ਵਾਹਿਗੁਰੂ ਇਹਨਾਂ ਦੇ ਕੋਲ ਬਖਸ਼ਿਸ਼ ਕਰਨ ਆਪਣੀ ਦੇ ਨਾਲ ਅ, ਵੀ ਵਿਧਵਾ ਬੀਬੀ ਨੂੰ ਫ੍ਰੀ ਰਾਸ਼ਨ ਦੇ ਕੇ ਸੇਵਾ ਨਿਭਾ ਰਹੇ ਨੇ, ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅ, ਬਾਬਾ ਜੀ, ਤੁਸੀਂ ਫ੍ਰੀ ਰਾਸ਼ਨ ਦੇ ਰਹੇ ਹੋ ਵਿਧਵਾ ਬੀਬੀਆਂ ਨੂੰ ਔਰ ਕਿੰਨੇ ਪਰਿਵਾਰ ਹੋ ਗਏ ਨੇ, ਔਰ ਹਰ ਵੀਡੀਓ ਦੇ ਵਿੱਚ ਤੁਸੀਂ ਆਪਣਾ ਨੰਬਰ ਵੀ ਦਿੰਦੇ ਹੋ, ਪਰ ਫਿਰ ਵੀ ਆਪਾਂ ਸੰਗਤਾਂ ਭਾਵੇਂ ਸਹਿਯੋਗ ਕਰਦੀਆਂ, ਅਜੇ ਘੱਟ ਕਰਦੀਆਂ ਨੇ, ਪਰ ਕੁਝ ਕਰ ਵੀ ਰਹੀਆਂ, ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਨਹੀਂ ਕਰ ਰਹੀਆਂ। ਪਰ ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨ ਤੋਂ ਪਹਿਲਾਂ ਆਪਾਂ ਸੰਗਤਾਂ ਨੂੰ ਆਪਣਾ ਨੰਬਰ ਜ਼ਰੂਰ ਦੇ ਦਿਓ ਕਿ ਕਿੱਦਾਂ ਤੁਹਾਡੇ ਨਾਲ ਯੋਗਦਾਨ ਕਰਨ ਕਰਨੀ ਜੋ ਸੰਗਤਾਂ ਸੇਵਾ ਕਰਨੀ ਚਾਹੁੰਦੀਆਂ।
ਸਭ ਤੋਂ ਪਹਿਲਾਂ ਤਾਂ ਮੈਂ Wattan Di Mitti NEWS CHANNEL ਦਾ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਜਿਹੜੀਆਂ ਸਾਡੀਆਂ ਵੀਡੀਓ ਹੁੰਦੀਆਂ ਦੇਸ਼ਾਂ ਤੇ ਵਿਦੇਸ਼ਾਂ ਤੱਕ ਸੰਗਤਾਂ ਤੱਕ ਰੂਬਰੂ ਕਰਦੇ ਨੇ, ਤੇ ਦੂਰ ਦਰਾਡੇ ਦੇਸ਼ਾਂ ਤੇ ਵਿਦੇਸ਼ਾਂ ਵਿੱਚ ਸੰਗਤੀਆਂ ਨੂੰ ਮੈਂ ਫਤਿਹ ਦੀ ਸਾਂਝ ਪਾਉਣਾ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਨੂੰ ਤਕਰੀਬਨ ਪਤਾ ਹੀ ਹੈ ਕਿ ਦਾਸ ਧੰਨ ਧੰਨ ਬਾਬਾ ਬੀਰ ਸਿੰਘ ਜੀ ਗੁਰਮਤਿ ਪ੍ਰਚਾਰ ਸਭਾ ਭੰਗਾਲੀ ਕਲਾਂ ਅਤੇ ਸਾਰੀ ਸਮੂਹ ਸੰਗਤ ਦੇ ਸੰਯੋਗ ਦੇ ਨਾਲ ਜਿਹੜੀ ਇਹ ਲੋੜਵੰਦ ਵਿਧਵਾ ਬੀਬੀਆਂ ਨੂੰ ਜਿਹੜੀ ਫ੍ਰੀ ਰਾਸ਼ਨ ਦੀ ਸੇਵਾ ਆ, ਆਪ ਸੰਗਤਾਂ ਦੇ ਸੰਯੋਗ ਦੇ ਨਾਲ ਚੱਲਦੀ ਪਈ ਹੈ। ਤੇ ਦਾਸ ਦਾ ਕੇਵਲ ਵੀਡੀਓ ਬਣਾਉਣ ਦਾ ਮੇਨ ਮਕਸਦ ਕੇਵਲ ਤੇ ਕੇਵਲ ਇਹੀ ਆ ਕਿ ਆਪ ਦੀ ਜਿਹੜੀ ਦਿੱਤੀ ਹੋਈ ਮਾਇਆ ਆ, ਇਹ ਉਹਨਾਂ ਸੰਗਤਾਂ ਤੱਕ ਸਫਲੀ ਹੋ ਸਕੇ ਜਿਨ੍ਹਾਂ ਨੂੰ ਇਹ ਚੀਜ਼ ਦੀ ਲੋੜ ਆ। ਤੇ ਜਿਹੜੀਆਂ ਸੰਗਤਾਂ ਆਪਣਾ ਹਿੱਸਾ ਵੀ ਪਾਉਣਾ ਚਾਹੁੰਦੀਆਂ ਨੇ, ਤੇ ਹੱਥ ਜੋੜ ਕੇ ਬੇਨਤੀ ਆ ਕਿ ਜਿਹੜਾ ਗਰੀਬ ਦਾ ਮੂੰਹ ਆ ਨਾ, ਉਹ ਗੁਰੂ ਜੀ ਗੋਲਕ ਆ। ਜਿੰਨਾ ਵੀ ਹੋ ਸਕੇ ਥੋੜੇ ਤੋਂ ਥੋੜਾ, ਬਹੁਤੀ ਤੋਂ ਬਹੁਤ ਦਸਵੰਧ ਆਪਾਂ ਕੱਢਿਆ ਕਰੀਏ, ਤਾਂ ਜੋ ਇਸ ਤਰ੍ਹਾਂ ਦੇ ਜਿਹੜੇ ਲੋੜਵੰਦ ਬੇਸਹਾਰਾ ਪਰਿਵਾਰ ਨੇ, ਬਜ਼ੁਰਗ ਨੇ, ਸਾਡੀਆਂ ਮਾਤਾ ਭੈਣਾਂ ਮਾਤਾਵਾਂ ਨੇ, ਉਹਨਾਂ ਦੀ ਆਪਾਂ ਹੱਥੀਂ ਸੇਵਾ ਕਰ ਸਕੀਏ। ਤੇ ਦਾਸ ਦਾ ਨੰਬਰ ਆਪ ਸੰਗਤਾਂ ਨੂੰ ਅੱਗੇ ਵੀ ਰੂਬਰੂ ਕੀਤਾ ਕਈਆਂ ਵੀਡੀਓ ਦੇ ਵਿੱਚ, ਪਰ ਅਜੇ ਕਿਸੇ ਵੀ ਸੰਗਤ ਵੱਲੋਂ ਕੋਈ ਸਾਨੂੰ ਭਰਵਾਂ ਹੰਗਾਰਾ ਅਜੇ ਤੱਕ ਨਹੀਂ ਮਿਲਿਆ, ਕਿਉਂਕਿ ਪਤਾ ਨਹੀਂ ਸੰਗਤਾਂ ਦਾ ਕੋਈ ਪ੍ਰਣ ਨਹੀਂ ਆ ਇਸ ਪਾਸੇ। ਇਸ ਕਰਕੇ ਦਾਸ ਦੀ ਹੱਥ ਜੋੜ ਕੇ ਬੇਨਤੀ ਹੈ ਸੰਗਤਾਂ ਵਾਸਤੇ, ਜਿੰਨਾ ਵੀ ਹੋ ਸਕੇ ਥੋੜੇ ਤੋਂ ਥੋੜਾ ਤੇ ਬਹੁਤੇ ਤੋਂ ਬਹੁਤਾ ਆਪਾਂ ਹਿੱਸਾ ਜ਼ਰੂਰ ਪਾਇਆ ਕਰੀਏ। ਦਾਸ ਦਾ ਨੰਬਰ ਹੈ ਅਠਾਨਵੇਂ ਇੱਕ ਬਤਾਲੀ ਬਾਰਾਂ ਪੰਜ ਸੌ ਉੱਨੀ। ਤੇ ਸਕੈਨਰ ਵੀ ਜਿੱਦਾਂ ਆਪਣੇ ਨਛੱਤਰ ਸਾਹਿਬ ਵੀਰ ਜੀ ਸਾਡੇ ਦੱਸ ਰਹੇ ਨੇ, ਸਕੈਨਰ ਵੀ ਆਪਾਂ ਜ਼ਰੂਰ ਪਾਵਾਂਗੇ, ਜਿੰਨਾ ਵੀ ਹੋ ਸਕੇ ਸੌ, ਪੰਜਾਹ, ਪੰਜ ਸੌ, ਜਿੰਨਾ ਵੀ ਸੰਗਤ ਦੀ ਆਪਣਾ ਦਸਵੰਧ ਮੰਨਦੇ ਹੋਏ ਆ ਨਾ, ਉਹਨਾਂ ਜ਼ਰੂਰ ਪਾਇਓ। ਇੰਨੀ ਦਾਸ ਫਤਿਹ ਕਹਿੰਦਾ ਹੋਇਆ ਫਤਿਹ ਖਿਮਾ ਦਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਸਾਧ ਸੰਗਤ ਜੀ, ਤੁਸੀਂ ਕੈਨੇਡਾ ਵਿੱਚ ਵੱਸਦੇ ਹੋ, ਕੋਈ ਕੰਮ ਕਰਦੇ ਹੋ, ਤੁਹਾਨੂੰ ਹਜ਼ਾਰਾਂ ਦੀ ਕਮਾਈ ਆ, ਲੱਖਾਂ ਦੀ ਕਮਾਈ ਆ, ਪਰ ਆਪਾਂ ਇੱਕ ਸਿਰਫ ਤੇ ਸਿਰਫ ਸੌ ਜਾਂ ਪੰਜ ਸੌ ਰੁਪਏ ਪਾ ਕੇ ਵੀ ਇਹਨਾਂ ਬੀਬੀਆਂ ਦੀ ਸੇਵਾ ਨਿਭਾ ਸਕਦੇ ਹਾਂ।
ਜਿੰਨੀ ਤੁਹਾਡੀ ਸੇਵਾ ਹੋਊਗੀ ਓਨਾ ਹੀ ਫਿਰ ਜਿੱਦਾਂ ਪਿੰਡਾਂ ਦੇ ਵਿੱਚ ਜਿਹੜੀ ਆ ਸੇਵਾ ਪਹੁੰਚਾਈ ਜਾਊਗੀ, ਨਗਰਾਂ 'ਚ ਪਹੁੰਚਾਈ ਜਾਊਗੀ। ਆਪਾਂ ਜ਼ਿਲ੍ਹਾ ਅੰਮ੍ਰਿਤਸਰ 'ਚ ਜਾਵਾਂਗੇ, ਪੰਜਾਬ 'ਚ ਜਾਵਾਂਗੇ, ਤੇ ਆਪਾਂ ਕਿਸੇ ਸਰਕਾਰ ਤੇ ਨਾ ਗੱਲ ਕਰੀਏ, ਆਪਾਂ ਇੱਕ ਦੂਜੇ ਦੇ ਭਾਈਚਾਰਕ ਸਾਂਝ ਦੇ ਨਾਲ ਵੀ ਆਪਾਂ ਇਹ ਸੇਵਾ ਕਰ ਸਕਦੇ ਹਾਂ। ਤਾਂ ਮੇਰੇ ਨਾਲ ਇੱਕ ਹੋਰ ਸ਼ਖਸੀਅਤ ਜੋ ਇਸ ਪਿੰਡ ਦੇ ਸਰਪੰਚ ਨੇ, ਸਰਦਾਰ ਹਰਦੀਪ ਸਿੰਘ ਜੀ ਭੰਗਾਲੀ। ਤਾਂ ਸਭ ਤੋਂ ਵੱਡੀ ਗੱਲ ਹੈ ਕਿ ਇਹ ਨਾਲ ਸਰਪੰਚ ਤੇ ਨਾਲ ਮੈਂ ਕਹਿ ਦਿੰਦਾ ਵੀ ਇੱਕ ਗੁਰਮੁਖ ਨੇ, ਇੱਕ ਵਧੀਆ ਇਨਸਾਨ ਨੇ, ਚੰਗੀ ਸੋਚ ਰੱਖਣ ਵਾਲੇ ਨੇ।
ਮਾਸੀ
ਮੇਰਾ ਇਹਨਾਂ ਨਾਲ ਅਕਸਰ ਵਿਚਰਦਾ ਰਹਿਣਾ, ਪਰ ਅੱਜ ਚੇਚੇ ਤੌਰ ਤੇ ਸੇਵਾ ਕਰਦੇ ਮੌਕੇ ਤੇ ਪਹੁੰਚੇ ਨੇ, ਤਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਕਿ ਇਹਨਾਂ ਦੇ ਕੀ ਵਿਚਾਰ ਨੇ। ਤੇ ਸਭ ਤੋਂ ਪਹਿਲਾਂ ਸਰਪੰਚ ਸਾਹਿਬ, ਆਪਾਂ ਗੁਰੂ ਸਾਹਿਬ ਦੀ ਫਤਿਹ ਸਾਂਝੀ ਕਰ ਲਈਏ, ਫਿਰ ਆਪਣੇ ਵਿਚਾਰ ਸਾਂਝੇ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸੇਵਾ ਕੋ ਦੋਨੋਂ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕਾ, ਸੰਤ ਜਪਾਉਂਦੇ ਨਾਮ। ਸੰਤ ਬਾਬਾ ਮੁਖਤਾਰ ਸਿੰਘ ਜੀ ਭਗਤ ਰਿਆਲੀ ਵਾਲੇ ਮਹਾਂਪੁਰਖਾਂ ਦੀ ਪ੍ਰੇਰਣਾ ਸਦਕਾ ਸਾਡੇ ਭਾਈ ਸਾਹਿਬ ਭਾਈ ਨਿਰਵੈਰ ਸਿੰਘ ਜੀ, ਭਾਈ ਦਿਲਬਾਗ ਸਿੰਘ ਜੀ, ਸਰਦਾਰ ਗੁਰਦੀਪ ਸਿੰਘ ਜੀ ਔਰ ਸਮੁੱਚੀ ਧੰਨ ਧੰਨ ਬਾਬਾ ਵੀਰ ਸਿੰਘ ਗੁਰਮਤਿ ਪ੍ਰਚਾਰ ਸਭਾ ਵੱਲੋਂ ਸੰਤਾਂ ਮਹਾਂਪੁਰਸ਼ਾਂ ਦੇ ਜੋ ਪ੍ਰੇਰਣਾ ਸਦਕਾ ਇਹ ਜਿੱਥੇ ਨਗਰ ਵਿੱਚ ਸੇਵਾਵਾਂ ਨਿਭਾ ਰਹੇ ਨੇ, ਉੱਥੇ ਇਲਾਕੇ ਵਿੱਚ ਵੀ ਸੇਵਾਵਾਂ ਨਿਭਾ ਰਹੇ ਨੇ। ਪਿਛਲੇ ਦਿਨੀ ਆਹ ਸੜਕਾਂ ਤੇ ਜਿੰਨੀ ਬੂਟੀ ਹੋਈ ਸੀ, ਬਾਬਾ ਜੀ ਵਢਾ ਰਹੇ ਸੀ। ਦਾਸ ਨੂੰ ਜਦੋਂ ਪਤਾ ਲੱਗਾ ਤਾਂ ਉਹ ਜਗ੍ਹਾ ਤੇ ਜਾ ਕੇ ਇਹਨਾਂ ਨੂੰ ਔਰ ਇਹਨਾਂ ਦੀ ਟੀਮ ਨੂੰ ਸਨਮਾਨਿਤ ਕੀਤਾ ਗਿਆ, ਕਿਉਂਕਿ ਇਦਾਂ ਦੀ ਸੇਵਾਵਾਂ ਇਹ ਕਿਤੇ ਨਾ ਕਿਤੇ ਨਿਭਾਉਂਦੇ ਰਹਿੰਦੇ ਨੇ। ਔਰ ਜਿਹੜੀ ਨਗਰ ਵਿੱਚ ਜਾਂ ਇਲਾਕੇ ਦੇ ਵਿੱਚ ਲੋੜਵੰਦ ਵਿਧਵਾ ਬੀਬੀਆਂ ਨੂੰ ਜੋ ਰਾਸ਼ਨ ਮੁਹੱਈਆ ਕਰਾਉਂਦੇ ਨੇ, ਨਾਲ ਦੀ ਨਾਲ ਜਿੱਥੇ ਵੀ ਕਿਤੇ ਕੋਈ ਲੋੜਵੰਦ ਪਰਿਵਾਰ ਹੁੰਦਾ ਆ ਕਿ ਉਹਨਾਂ ਨੂੰ ਮਕਾਨ ਬਣਾ ਕੇ ਦੇਣਾ ਜਾਂ ਕਿਸੇ ਦਾ ਕੋਈ ਫਲੈਸ਼ ਬਾਥਰੂਮ, ਕਿਸੇ ਤਰ੍ਹਾਂ ਦੀ ਵੀ ਸੇਵਾ। ਕਈ ਵਾਰੀ ਦਾਸ ਨੇ ਵੀ ਬੇਨਤੀ ਕੀਤੀ ਆ ਕਿ ਕੋਈ ਸੇਵਾਵਾਂ ਬਾਬਾ ਜੀ ਦੇ ਥਰੂ ਅਸੀਂ ਕਰਵਾਉਂਦੇ ਆ। ਇਹ ਕਰਕੇ ਅਸੀਂ ਸਮੂਹ ਸਾਧ ਸੰਗਤ ਨੂੰ ਇਹੀ ਅਪੀਲ ਕਰਦੇ ਆ ਕਿ ਜਿੱਥੇ ਨਗਰ, ਇਲਾਕਾ, ਪੰਚਾਇਤ ਇਹਨਾਂ ਦਾ ਸਹਿਯੋਗ ਕਰ ਰਹੀ ਆ, ਉੱਥੇ ਦੂਰ ਦਰਾਡੇ ਬੈਠੀਆਂ ਸੰਗਤਾਂ ਨੂੰ ਵੀ ਅਪੀਲ ਕਰਾਂਗੇ ਕਿ ਬਾਬਾ ਜੀ ਨੂੰ ਸਹਿਯੋਗ ਕਰੋ ਤਾਂ ਕਿ ਇਦਾਂ ਦੀ ਸੇਵਾਵਾਂ ਨੂੰ ਹੋਰ ਵੀ ਅੱਗੇ ਲਿਜਾਇਆ ਜਾ ਸਕੇ ਔਰ ਲੋਕਾਂ ਦਾ ਭਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਸਾਧ ਸੰਗਤ ਜੀ, ਇਹ ਨਾ ਕਹੋ ਵੀ ਅਸੀਂ ਸਿਰਫ ਵੀਡੀਓ ਬਣਾਈ ਆ, ਸੌਦਾ ਤੇ ਜਿਹੜੀਆਂ ਤਸਵੀਰਾਂ ਨੇ ਉਹ ਵੀ ਤੁਹਾਨੂੰ ਦਿਖਾਈਆਂ। ਮੈਂ ਆਪਣੇ ਕੈਮਰੇਮੈਨ ਨੂੰ ਕਹੂੰਗਾ ਜਿਹੜੀ ਬੀਬੀਆਂ ਫ੍ਰੀ ਰਾਸ਼ਨ ਲੈਂਦੀਆਂ ਨੇ ਉਹਨਾਂ ਆਪਾਂ ਗੱਲਬਾਤ ਨਹੀਂ ਕਰਾਂਗੇ। ਇੱਕ ਵੇਖੋ ਜੀ, ਬੀਬੀਆਂ ਬੈਠੀਆਂ ਹੋਈਆਂ ਨੇ, ਬੜੇ ਵਧੀਆ ਸੋਚ ਹੈ। ਮੇਰੇ ਖਿਆਲ ਅੱਗੇ ਬੀਬੀਆਂ ਜਾ ਰਹੀਆਂ ਨਹੀਂ ਮੇਰੇ ਕੋਲ, ਜਾਂ ਲੇਟ ਹੋ ਗਈਆਂ ਨੇ।
ਉਹ ਆਈਆਂ ਨਹੀਂ ਹੈਗੀ।
ਹਾਂਜੀ, ਉਹ ਅਜੇ ਬੀਬੀਆਂ ਆਈਆਂ ਨਹੀਂ ਆ। ਤਾਂ ਇਹ ਬਾਬਾ ਜੀ ਦਾ ਉਪਰਾਲਾ, ਇਹ ਧੰਨ ਧੰਨ ਬਾਬਾ ਵੀਰ ਸਿੰਘ ਜੀ ਗੁਰਮਤਿ ਪ੍ਰਚਾਰ ਸਭਾ ਦਾ ਕਿੱਦਾਂ ਦਾ ਉਪਰਾਲਾ ਤੁਹਾਨੂੰ ਲੱਗਾ, ਆਪਣੇ ਕਮੈਂਟ ਕਰਨੇ, ਸ਼ੇਅਰ ਕਰਨੇ। ਜੇ ਤੁਸੀਂ ਸੇਵਾ ਕਰਨੀ ਚਾਹੁੰਦੇ ਹੋ ਤਾਂ ਬਾਬਾ ਜੀ ਨੇ ਮੋਬਾਈਲ ਨੰਬਰ ਤੁਹਾਨੂੰ ਦੱਸ ਦਿੱਤਾ। ਤਾਂ ਜੇਕਰ ਤੁਸੀਂ ਨਹੀਂ ਸੇਵਾ ਕਰ ਸਕਦੇ, ਘੱਟ ਤੋਂ ਘੱਟ ਉਹਨਾਂ ਸ਼ਰਧਾਲੂਆਂ ਕੋਲ ਇਹ ਵੀਡੀਓ ਪਹੁੰਚਾ ਦਿਓ ਵੱਧ ਤੋਂ ਵੱਧ ਸ਼ੇਅਰ ਕਰਕੇ, ਕਿਉਂਕਿ ਅਕਸਰ ਤੁਸੀਂ ਜੇ ਲਾਂਭਾ ਦਿੰਦੇ ਹੋ ਕਿ ਲੱਚਰ ਵੀਡੀਓ ਆਉਂਦੀਆਂ, ਜੇ ਚੰਗੇ ਵੀਡੀਓ ਆਉਂਦੇ ਤਾਂ ਤੁਸੀਂ ਸ਼ੇਅਰ ਜ਼ਰੂਰ ਕਰਿਆ ਕਰੋ। ਤਾਂ ਵਤਨ ਦੀ ਮਿੱਟੀ ਨਾਲ ਹਮੇਸ਼ਾ ਜੁੜੇ ਰਹੋ। ਅ, ਤੁਹਾਡਾ ਸਰਬੱਤ ਸੰਗਤਾਂ ਦਾ ਦਾਸ ਅ, ਨਛੱਤਰ ਪੰਧੇਰ ਔਰ ਰਣਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ। ਤੁਸੀਂ ਵੇਖਦੇ ਰਹੋ ਵਤਨ ਦੀ ਮਿੱਟੀ ਨਿਊਜ਼ ਚੈਨਲ। ਤੇ ਤਦ ਤੱਕ ਲਈ ਫਤਿਹ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।